ਸੋਨੀਆ ਰੋਂਦੀ, ਇਹਨੂੰ ਕੀ ਹੋ ਗਿਆ? ਹੁਣ ਇਹ ਤੇ ਚੰਗੀ ਭਲੀ ਸੀ। ਸੋਨੀਆ, ਕੀ ਗੱਲ ਹੋਈ ਆ? ਰੋਣ ਕਿਉਂ ਡਈ ਆ? ਹੈਂ ਸੋਨੀਆ, ਸੋਨੀਆ ਗੱਲ ਤੇ ਦੱਸ, ਹੋਇਆ ਕੀ ਆ?
ਦੀਦੀ।
ਲੜ ਗਿਆ ਕੋਹ?
ਨਹੀਂ, ਜੋ ਜੋਬਨ
ਕੀ ਕਿਹਾ ਜੋਬਨ ਨੇ? ਸੋਨੀਆ, ਕੁਛ ਕਿਹਾ ਜੋਬਨ ਨੇ?
ਜੋਬਨ ਨੇ ਮੇਰੀ ਬਾਂਹ ਫੜੀ ਆਉਂਦਿਆਂ ਤੇ।
ਜੋਬਨ ਨੇ?
ਮੈਂ ਤਾਂ ਗੋਲੀ ਲੈਣ ਗਈ ਮਾਸੀ ਕੋਲ।
ਤੇ ਇਸੇ ਕਰਕੇ ਤਾਂ ਤੈਨੂੰ ਮੈਂ ਕਹਿੰਦੀ ਆ ਵੀ ਨਾ ਜਾਇਆ ਕਰ ਉੱਧਰ। ਤੈਨੂੰ ਕੀ ਲੱਗਦਾ ਵਾ ਵੀ ਤੂੰ ਮੈਨੂੰ ਫਿਰਦੀ ਤੁਰਦੀ ਚੰਗੀ ਨਹੀਂ ਲੱਗਦੀ? ਮੈਂ ਤੇ ਬਥੇਰੀ ਦਵਾਈ ਦਿੰਨੀ ਹਾਂ ਵੀ ਮੈਨੂੰ ਉਹਦੀ ਨੀਤ ਪਹਿਲਾਂ ਹੀ ਮਾੜੀ ਲੱਗਦੀ ਸੀ, ਪਰ ਤੈਨੂੰ ਤੇ ਐਂ ਲੱਗਦਾ ਸੀ ਵੀ ਮੈਂ ਉੱਧਰ ਜਾਣ ਆਉਣ ਖਨੋਂ ਕਹਿੰਦੀ ਆ। ਆ ਵੇਖ ਲਿਆ ਰਿਜ਼ਲਟ ਤੇਰੇ ਸਾਹਮਣੇ ਹੀ ਆ, ਪਰ ਤੂੰ ਤੇ ਦਸ ਦਸ ਗੇੜੇ ਉੱਧਰ। ਉਹ ਜਨਾਨੀ ਭਾਵੇਂ ਸੌ ਵਾਰੀ ਚੰਗੀ ਹੋਵੇ, ਅਗਲੇ ਨੇ ਕਹਿਣਾ ਪਤਾ ਨਹੀਂ ਕਾਹਦੇ ਵਾਸਤੇ ਗੇੜੇ ਮਾਰਦੀ ਆ।
ਦੀਦੀ, ਏਦਾਂ ਦੀ ਕੋਈ ਸੋਚ ਨਹੀਂ ਦੀਦੀ, ਮੈਂ ਏਦਾਂ ਦੀ ਨਹੀਂ ਆ ਦੀਦੀ। ਦੀਦੀ, ਏਦਾਂ ਦੀ ਕੋਈ ਸੋਚ ਨਹੀਂ, ਮੈਂ ਤਾਂ ਸਿਰਫ ਗੋਲੀ ਲੈਣ ਗਈ ਸੀ। ਪਰ ਮੈਂ ਤੇ ਜਦੋਂ ਮੈਨੂੰ ਦੀਦੀ ਸੱਦਦੀ ਹੈ ਕੰਮ ਵਾਸਤੇ, ਮੈਂ ਤੇ ਉਦੋਂ ਜਾਂਦੀ ਆ, ਮੈਂ ਤੇ ਉਦਾਂ ਨਹੀਂ ਜਾਂਦੀ ਦੀਦੀ।
ਚੱਲ ਚੁੱਪ ਕਰ, ਚੁੱਪ ਕਰ, ਚੁੱਪ ਕਰ। ਵੇਖ ਸੋਨੀਆ, ਮੈਂ ਕਾਹਦੇ ਵਾਸਤੇ ਦਵਾਈਆਂ ਦਿੰਨੀ ਆ? ਤੇਰੇ ਦੂਜੇ ਵਿਆਹ ਵਾਸਤੇ। ਕਿ ਮੈਨੂੰ ਨਹੀਂ ਲੱਗਦਾ ਵੀ ਸਾਡੇ ਘਰ ਰਹਿੰਦੀ, ਅਸੀਂ ਰਲ ਮਿਲ ਕੇ ਕੰਮ ਕਰਨੇ ਆ, ਵਧੀਆ ਚੱਲਣ ਡਿਆ। ਐਸੇ ਕਰਕੇ ਕਹਿੰਦੀ ਆ, ਉਹ ਹਲਕੀ ਉਮਰ ਦੇ ਵਿੱਚ ਤੇ ਲੋਕ ਜੀਣ ਨਹੀਂ ਦਿੰਦੇ। ਕੱਲ ਨੂੰ ਤੂੰ ਆਪਣੇ ਮੁੰਡੇ ਨਾਲ ਕਿਤੇ ਬਾਹਰ ਅੰਦਰ ਨਹੀਂ ਜਾਣਾ, ਸ਼ਹਿਰ ਬਾਹਰ ਵੀ ਜਾਣਾ, ਹਰ ਇੱਕ ਥਾਂ ਪਿੰਡ 'ਚ ਵੀ ਜਾਣਾ, ਕਿਹਦਾ ਕਿਹਦਾ ਮੂੰਹ ਬੰਦ ਕਰੇਂਗੀ, ਕਿਹਨੂੰ ਕਿਹਨੂੰ ਡੱਕੇਂਗੀ? ਤਾਂ ਕਰਕੇ ਮੈਂ ਸਾਰਿਆਂ ਨੂੰ ਦਵਾਈ ਦਿੰਨੀ ਆ ਕਿ ਤੇਰਾ ਦੂਜਾ ਵਿਆਹ ਕਰ ਦਈਏ। ਤੂੰ ਭਾਵੇਂ ਸੌ ਵਾਰੀ ਕਹਿੰਦੀ ਆ ਵੀ ਮੈਂ ਸੁਖੀ ਆ ਇੱਥੇ ਬੈਠੀ, ਮੈਂ ਇੱਥੇ ਜੀਣਾ ਚਾਹੁੰਦੀ ਆ, ਪਰ ਲੋਕ ਨਹੀਂ ਜੀਣ ਦਿੰਦੇ। ਠੀਕ ਆ? ਆ ਵੇਖ ਲਾ, ਕੋਈ ਕਹਿੰਦਾ ਹੋਊ, ਕੋਈ ਮੰਨੂਗਾ? ਹੁਣ ਬੇਸ਼ੱਕ ਸ- ਕਸੂਰ ਭਾਵੇਂ ਜੋ ਬੰਦਾ ਵਾ, ਦਵਿੰਦਰ ਇਸ ਗੱਲ ਨੂੰ ਮੰਨੂਗੀ? ਉਹਨੇ ਤੇ ਸ਼ਰੇਆਮ ਤੈਨੂੰ ਕਹਿਣਾ ਵਾ।
ਦੀਦੀ ਨਹੀਂ, ਮੈਂ ਤੇ ਆਪਣੇ ਧਿਆਨ ਨਾਲ ਜਾਂਦੀ, ਮੈਂ ਆਪਣੇ ਧਿਆਨ ਨਾਲ ਆਉਂਦੀ ਹਾਂ, ਮੇਰੀ ਏਦਾਂ ਦੀ ਕੋਈ ਸੋਚ ਨਹੀਂ ਦੀਦੀ।
ਇਹ ਗੱਲ ਦਾ ਤੈਨੂੰ ਪਤਾ ਸੋਨੀਆ, ਫਿਰ ਦੂਜੇ ਬੰਦੇ ਨੂੰ ਤਾਂ ਨਹੀਂ ਪਤਾ।
ਮੈਂ ਕੋਈ ਗੱਲ ਨੀ ਦੀਦੀ, ਜੇ ਰੱਬ ਨੇ ਏਦਾਂ ਕਰ ਹੀ ਦਿੱਤਾ ਸੀ ਤੇ ਮੈਂ ਆਪਣੇ ਬੱਚੇ ਦੇ ਸਿਰ ਤੇ ਤੁਹਾਡੇ ਆਸਰੇ ਬੈਠੀ ਆ, ਪਰ ਮੈਨੂੰ ਕੀ ਪਤਾ ਸੀ ਕਿ ਦੁਨੀਆ ਇੰਨੀ ਹਰ ਹਰਕਤ ਤੱਕ, ਇੱਥੋਂ ਤੱਕ ਦੁਨੀਆ ਜਾ ਸਕਦੀ ਆ, ਪਰ ਮੈਂ ਤਾਂ ਸੋਚਿਆ ਵੀ ਨਹੀਂ ਸੀ।
ਪਹਿਲਾਂ ਮੈਂ ਤੈਨੂੰ ਸਵੇਰੇ ਹੀ ਕਿਹਾ ਸੀ ਵੀ ਇਦਾਂ ਦੇ ਕੱਪੜੇ ਨਾ ਪਾਇਆ ਕਰ, ਜਿੱਦਾਂ ਦੀ ਤੂੰ ਹੈਗੀ ਆ ਉਸੇ ਵਰੇਸ ਦੇ ਵਿੱਚ ਹੁਣ ਰਹਿ, ਪਰ ਨਾ ਤੂੰ ਚੁਲਬੁਲੀ ਬਣ ਕੇ ਪੈਲਾਂ ਪਾਉਂਦੀ ਫਿਰਦੀ ਆ, ਅਗਲਾ ਵੀ ਫਿਰ ਸੋਚ ਲੈਂਦਾ ਵੀ ਪਤਾ ਨਹੀਂ ਕੀ ਗੱਲ ਆ। ਚੱਲ ਹੁਣ ਹੱਥ ਮੂੰਹ ਧੋ ਲਾ ਤੇ ਰੋਟੀ ਬਣੀ ਆਣ ਕੇ ਖਾ ਲਾ। ਸਵੇਰ ਦੀ ਪੋਚਾ ਫੇਰਨ ਦੀ ਹੋਰ ਹੀ ਸਿਆਪਾ ਪਾ ਕੇ ਬਹਿ ਗਈ ਆ, ਹੁਣ ਹੋਰ ਨਾ ਕਿਸੇ ਨੂੰ ਦੱਸਦੀ ਫਿਰੀ ਏਦਾਂ। ਉੱਠ ਜਾ ਹੁਣ, ਆ ਜਾ ਬਾਹਰ। ਨਾਲੇ ਮੇਰੀ ਗੱਲ ਸੁਣ, ਹਾਏ ਏਡੇ ਲੰਮੇ ਜਿਹੜੇ ਕਾਂਟੇ ਚ ਲਮਕਾਏ ਆ ਨਾ, ਇਹ ਵੀ ਲਾ ਕੇ ਰੱਖ ਦੇ, ਚੰਗਾ ਨਹੀਂ ਲੱਗਦਾ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਕਿੰਨੇ ਵੇਖਣੇ ਆ। ਲੈ ਮਨਾ, ਹੁਣ ਗੱਲ ਬਣੂਗੀ, ਉਦਾਂ ਤੇ ਕੋਈ ਇਹਦੇ ਵਿਆਹ ਵਾਸਤੇ ਤਿਆਰ ਹੀ ਨਹੀਂ, ਹੁਣ ਤੇ ਕਰਨਾ ਹੀ ਪੈਣਾ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਮੈਂ ਆਪਣੇ ਆਪ ਨੂੰ ਬੜੀ ਚਲਾਕ ਸਮਝਦੀ ਆ, ਮੇਰੇ ਤੇ ਦਿਮਾਗ ਨੇ ਕੰਮ ਹੀ ਨਹੀਂ ਕੀਤਾ। ਜਾਂਦੀ ਸੀ ਉਹਨਾਂ ਦੇ ਘਰ, ਉੱਠੀ ਤੇ ਉਹਨਾਂ ਦੇ ਘਰ, ਉੱਠੀ ਤੇ ਉਹਨਾਂ ਦੇ ਘਰ, ਕੀ ਪਤਾ ਕਦੋਂ ਕਦੀਆਂ ਰਲੀਆਂ ਚੁਗਣ ਦੇ ਦੋਵੇਂ ਜਾਣੇ। ਲੱਗਦਾ ਵੀ ਜੋਬਨ ਏਦਾਂ ਦਾ ਹੋਊਗਾ, ਪਰ ਜਨਾਨੀਆਂ ਪਿੱਛੇ ਲਾ ਹੀ ਲੈਂਦੀਆਂ ਹੁੰਦੀਆਂ, ਬੰਦਾ ਜਿੰਨਾ ਮਰਜ਼ੀ ਚੰਗਾ ਹੋਵੇ। ਮੈਂ ਤਾਂ ਬਥੇਰਾ ਕਹਿੰਦੀ ਸੀ ਨਾ ਜਾ ਕਰ, ਉਦੋਂ ਮੇਰੀ ਗੱਲ ਸਾਰਿਆਂ ਨੂੰ ਜ਼ਹਿਰ ਵਰਗੀ ਲੱਗਦੀ।
ਸੋਨੀਆ, ਕੀ ਹੋਇਆ ਵਾ? ਓਏ ਹਾਏ, ਸਿੱਧੀ ਹੋ। ਚੱਲ ਚੁੱਪ ਕਰ, ਚੁੱਪ ਕਰ, ਪਹਿਲਾਂ ਪਹਿਲਾਂ ਚੁੱਪ ਕਰ, ਚੁੱਪ ਕਰਕੇ ਮੈਨੂੰ ਗੱਲ ਦੱਸ ਕੀ ਹੋਇਆ ਵਾ। ਮੈਨੂੰ ਸੱਚੋ ਸੱਚ ਦੱਸ ਕਿ ਹੋਇਆ ਕੀ ਆ।
ਮਾਸੀ ਜੀ, ਮੈਂ ਤੁਹਾਡੇ ਘਰ ਗੋਲੀ ਲੈਣ ਗਈ ਸੀ, ਜੋਬਨ ਬਾਈ ਨੇ ਮੇਰੀ ਬਾਂਹ ਫੜੀ ਹੁੰਦੇ।
ਹਾਏ ਹਾਏ, ਮੇਰੀ ਗੱਲ ਸੁਣ, ਸੱਚੀ ਤੇਰੀ ਬਾਂਹ ਫੜੀ ਉਹਨੇ?
ਸੱਚੀ ਮਾਸੀ ਜੀ।
ਚੱਲ ਤੂੰ ਇੱਕ ਮਿੰਟ ਪਹਿਲਾਂ ਚੁੱਪ ਕਰ, ਪਹਿਲਾਂ ਚੁੱਪ ਕਰ, ਆ ਮੂੰਹ ਮਾ ਪੂੰਝ, ਚੁੱਪ ਕਰ। ਤੂੰ ਤੇ ਮਰ ਹੀ ਗਈ ਰੋ ਰੋ ਕੇ। ਇੱਧਰ ਵੇਖ, ਮੇਰੀ ਗੱਲ ਸੁਣ, ਤਾਂ ਨੂੰ ਸਿੱਧੀ ਹੋ ਕੇ ਬਹਿ ਮੇਰੇ ਲਾਗੇ। ਮੇਰੀ ਗੱਲ ਸੁਣ, ਇੱਧਰ ਹੋ ਕੇ ਚੱਜ ਨਾਲ ਬਹੂ, ਮੇਰੀ ਗੱਲ ਸੁਣ।
ਸੱਚੀ ਤੇਰੀ ਬਾਂਹ ਫੜੀ?
ਸੱਚੀ ਮਾਸੀ ਜੀ।
ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਡਿਆ, ਕਹਿੰਦਾ ਵੀ ਨਾ ਉਹ ਤੇ ਡਿੱਗ ਚੱਲੀ ਸੀ, ਠੇਡਾ ਲੱਗਣ ਲੱਗਾ ਤੇ ਮੈਂ ਉਹਨੂੰ ਤਾਂ ਏਦਾਂ ਕੀਤਾ ਸੀ।
ਮਾਸੀ ਜੀ, ਨਿੱਕੇ ਜਿਹੇ ਬੱਚੇ ਦੀ ਸਹੁੰ ਲੱਗੇ, ਸੱਚੀ ਉਹਨਾਂ ਨੇ ਬਾਂਹ ਫੜੀ, ਮੈਂ ਤੇ ਆਪਣੇ ਧਿਆਨ ਨਾਲ ਆਉਂਦੀ ਸੀ। ਮੈਨੂੰ ਜਦੋਂ ਵੀ ਮੈਨੂੰ ਤੇ
ਲੈ ਮੂੰਹ ਕਰ ਇਹੋ ਜਿਹੇ ਦਾ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਿਆ ਕਿਤੇ। ਮੈਂ ਉਹ ਗੱਲ ਵੀ ਕੀ ਆਂਦੇ ਹੁੰਦੇ, ਮੈਂ ਤਾਂ ਕੁੱਤੇ ਖਾਣੀ ਕੀਤੀ, ਮੈਂ ਹੋਰ ਅਜੇ ਉਹਨੂੰ ਕਰੂੰਗੀ। ਮੇਰੀ ਗੱਲ ਸੁਣ,
ਮੈਨੂੰ ਤੇ ਜਦੋਂ ਦੀਦੀ ਕਹਿੰਦੀ ਕੰਮ ਨੂੰ, ਮੈਂ ਤੇ ਭੱਜੀ ਜਾਂਦੀ ਸੀ, ਆਖੇ ਲੱਗ ਜਾਂਦੀ, ਪਰ ਮੇਰੀ ਏਦਾਂ ਦੀ ਕੋਈ ਸੋਚ ਨਹੀਂ।
ਵੇਖ ਮੇਰੀ ਗੱਲ ਸੁਣ, ਜੇ ਹਾਂ ਗੱਲ ਵਾ ਨਾ, ਵੇਖੀ ਇਹਦੀ ਮੈਂ ਕੁੱਤੇ ਖਾਣੀ ਕਿੱਦਾਂ ਕਰਦੀ ਆ। ਤੇ ਤੇਰੇ ਗਾੜੀ ਮੈਂ ਹੱਥ ਜੋੜਦੀ ਆ, ਇਹ ਕਮਰੇ ਚੋਂ ਨਾ ਗੱਲ ਨਾ ਬਾਹਰ ਜਾਵੇ। ਹੁਣ ਬਸ ਆਪਣੇ ਢਿੱਡ 'ਚ ਹੀ ਰੱਖ ਲਈ ਗੱਲ। ਤੇ ਕਹਿੰਦੀ ਮੈਂ ਬਾਹਰ ਜਾਵਾਂ ਤੇ ਲੋਕ ਕਹਿੰਦੇ ਪਿੰਡੋਂ ਕੱਢ ਗਏ। ਚੰਗਾ ਤੂੰ ਸਿਆਣੀ ਆ ਤੇ ਤੂੰ ਏਦਾਂ ਦੀ ਨਾ ਕਰੀ। ਵੇਖ ਪਿੰਦਰ ਸੋਹ ਨੂੰ ਪਤਾ ਲੱਗੂਗਾ ਤੇ ਤੈਨੂੰ ਪਤਾ ਰਹਿਣਾ ਤੇ ਇਕੱਠੇ ਇੱਕ ਇੱਥੇ ਘਰਾਂ 'ਚ ਹੀ ਆ, ਤੇ ਫਿਰ ਕਿੰਨੇ ਵੈਰ ਪੈਂਦੇ ਆ। ਤੇ ਤੂੰ ਏਦਾਂ ਦੇ ਨਾ ਮੇਰੀ ਧੀ ਬਣ ਕੇ ਨਾ ਸਿਆਣੀ ਬਣ ਕੇ ਰਹੀ ਹੁਣ, ਚੰਗਾ।
ਪਰ ਮੈਂ ਪ੍ਰੀਤ ਦੀਦੀ ਨੂੰ ਦੱਸ ਦਿੱਤਾ, ਮੇਰੀ ਏਦਾਂ ਦੀ ਕੋਈ ਸੋਚ ਨਹੀਂ, ਮੈਂ ਦੀਦੀ ਨੂੰ ਦੱਸ ਦਿੱਤਾ।
ਹਾਏ ਹਾਏ, ਪ੍ਰੀਤ ਨੇ ਕਿੱਦਾਂ ਪਤਾ ਲੱਗ ਗਿਆ ਵਾ? ਹੈਂ?
ਹੁਣੇ ਆਈ ਦੀਦੀ ਅੰਦਰ, ਮੈਂ ਦੀਦੀ ਨੂੰ ਦੱਸ ਦਿੱਤਾ।
ਵੇਖ ਪ੍ਰੀਤ ਦੇ ਤੈਨੂੰ ਸੁਭਾਅ ਦਾ ਪਤਾ ਵਾ, ਮੈਂ ਤੈਨੂੰ ਤਾਂ ਕਹਿਣ ਡਈ ਇਹੋ ਜਿਹੀ ਕੋਈ ਗੱਲ ਨਹੀਂ, ਚਲੋ ਉਹ ਵੀ ਆਪਣੀ ਆ, ਪਰ ਉਹਦੇ ਸੁਭਾਅ ਨਹੀਂ ਚੰਗਾ, ਉਹ ਕਿੱਦਾਂ ਤੈਨੂੰ ਵੜਦੀ ਟੁੱਕਦੀ ਆ। ਤਾਂ ਕਰਕੇ ਮੈਨੂੰ ਪਤਾ ਵਾ, ਆਂਦੇ ਹੁੰਦੇ ਵੀ ਜੋ ਵਾਪਰਦੀਆਂ ਆਪਣੇ ਨਾ ਪਤਾ ਵਾ ਕੀ ਕਿੱਦਾਂ ਦੀ ਉਹਦਾ ਸੁਭਾਅ ਵਾ, ਤੇ ਢਿੱਡ 'ਚ ਰੱਖਣੀਆਂ ਪੈਂਦੀਆਂ। ਮੈਂ ਤੇ ਤੈਨੂੰ ਤਾਂ ਕਹਿਣ ਡਈ ਵੀ ਦੱਸੀ ਨਾ ਉਹਨੂੰ, ਤੇ ਤੂੰ ਪਹਿਲਾਂ ਹੀ ਦੱਸ ਅੜਿਆ ਵਾ।
ਪਰ ਮੈਨੂੰ ਨਹੀਂ ਪਤਾ ਮਾਸੀ ਜੀ, ਮੇਰੀ ਏਦਾਂ ਦੀ ਕੋਈ ਸੋਚ ਨਹੀਂ, ਮੈਂ ਗਲਤ ਨਹੀਂ ਆ, ਮੈਂ ਗਲਤ ਨਹੀਂ ਆ ਮਾਸੀ ਜੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਤੂੰ ਚੁੱਪ ਕਰ, ਚੁੱਪ ਕਰ, ਰੋ ਨਾ ਹੁਣ, ਨਹੀਂ ਰੋਣਾ, ਚੁੱਪ ਕਰ, ਚੁੱਪ ਚੁੱਪ ਕਰ, ਚੁੱਪ, ਰੋ ਨਾ, ਰੋ ਨਾ, ਚੱਲ ਚੁੱਪ ਕਰ ਜਾ। ਮੈਂ ਤੈਨੂੰ ਕਹਿਣ ਡਈ ਵੀ ਚੁੱਪ ਕਰ।
ਮਾਸੀ ਜੀ, ਮੈਂ ਗਲਤ ਨਹੀਂ ਆ, ਮੇਰੇ ਨਾਲ ਬਹੁਤ ਗਲਤ ਹੋਇਆ।
ਮੇਰੀ ਗੱਲ ਸੁਣ, ਧਿਆਨ ਨਾਲ ਮੇਰੀ ਗੱਲ ਸੁਣ। ਮੈਂ ਤੇ ਤੈਨੂੰ ਇਹ ਗੱਲ ਕਹਿਣ ਡਈ ਵੀ ਗੱਲ ਆਪਣੇ ਤੱਕ ਰੱਖ, ਹੁਣ ਆਪਣੇ ਤੱਕ ਤੂੰ ਤੇ ਰੱਖੀ ਨੀ, ਗੱਲ ਉਹਨੂੰ ਦੱਸਤੀ ਆ ਜਿਹਨੇ ਤੈਨੂੰ ਗਲੀ ਗਲੀ ਭੰਡਣਾ ਵਾ। ਮੈਂ ਤੇ ਕਹਿਣ ਡਈ ਆ ਕਮਰੇ ਤੱਕ।
ਮਾਸੀ ਜੀ, ਆ ਵੇਖ ਲਓ ਜੋਬਨ ਨੇ ਕੀ ਕਰਤੂਤ ਕੀਤੀ ਆ। ਹੁਣ ਹੁੰਦਾ ਨਾ ਹੋਰ ਕੋਈ ਬਗਾਨਾ ਤੇ ਅਸੀਂ ਲੱਤਾਂ ਵੱਢ ਦੇਣੀਆਂ ਅਸੀਂ ਘਰ ਜਾ ਕੇ। ਆ ਤੁਹਾਡੇ ਲਿਹਾਜ਼ ਨੂੰ ਹੁਣ ਮੈਂ ਚੁੱਪ ਕੀਤੀ ਆ। ਇਹਨੇ ਕੀ ਸਮਝਿਆ, ਕੀ ਸੋਚ ਕੇ ਇਹਦੇ ਬਾਂਹ ਨੂੰ ਹੱਥ ਪਾਇਆ ਨਾ? ਜੇ ਹੁਣ ਉਹ ਸਿਰੋਂ ਨੰਗੀ ਹੋ ਗਈ ਆ ਤੇ ਇਹਦੀ ਆਪਣੀ ਕੋਈ ਇੱਜ਼ਤ ਨਹੀਂ ਆ? ਇਹ ਵਾਧੂ ਘਾਟੂ ਆ। ਅਸੀਂ ਫੁੱਲਾਂ ਵਾਂਗੂ ਰੱਖੀ ਆ ਤੇ ਇਹਨੀ ਹਿੰਮਤ ਕਿੱਦਾਂ ਹੋਈ? ਇਹਨੇ ਕੀ ਪਤਾ ਕਦੋਂ ਕਦੀ ਮਾੜੀ ਅੱਖੇ ਤੇ ਰੱਖੀ ਸੀ।
ਵੇਖ ਵੇਖ ਪ੍ਰੀਤ, ਮੇਰੀ ਗੱਲ ਸੁਣ, ਉਹ ਤੇ ਸਦਾਈ ਆ, ਤੇ ਤੁਸੀਂ ਕਿਉਂ ਨਾਲ ਸਦਾਈ ਬਣ ਡਏ ਹੋ?
ਮਾਸੀ ਜੀ, ਤੁਸੀਂ ਇਹਨੂੰ ਸ਼ਦਾਈ ਆਂਦੇ ਹੋ?
ਹੈਂ?
ਉਹ ਤਾਂ ਚਾਤਰ ਹੀ ਬੜਾ ਨਿਕਲਿਆ, ਉਹਨੇ ਤੇ ਪਤਾ ਨਹੀਂ ਕਦੋਂ ਦੀ ਮਾੜੀ ਅੱਖ ਤੇ ਰੱਖਦਾ ਹੋਣਾ ਫੇਰ।
ਨਹੀਂ ਇਹਨੂੰ ਨੀ, ਵੇਖ ਪ੍ਰੀਤ, ਮੈਨੂੰ ਪਤਾ ਵੀ ਇਸ ਗੱਲ ਦਾ ਗੁੱਸਾ ਬੜਾ। ਪ੍ਰੀਤ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ। ਮੈਂ ਉਹਦੀ ਕੁੱਤੇ ਖਾਣੀ, ਮੈਂ ਉਹਦੀ ਕੁੱਤੇ ਖਾਣੀ ਛਿੱਤਰਾਂ ਨਾ ਕਰੂੰਗੀ, ਤੂੰ ਕਿਉਂ
ਮਾਸੀ ਜੀ, ਮੇਰੀ ਗੱਲ ਸੁਣੋ, ਉਹਨੇ ਸੋਚਿਆ ਕੀ
ਨਹੀਂ? ਇਹੋ ਤੇ ਇਹਦਾ ਦਿਮਾਗ ਹੁੰਦਾ ਨਾ।
ਹੈ ਸਾਡਾ ਬੰਦਾ ਹੁਣ ਤੇਰੀ ਨਹੁੰ ਦੀ ਬਾਂਹ ਨੂੰ ਹੱਥ ਲਾਊਗਾ ਤੇ ਤੂੰ ਜਰ ਲੇਂਗੀ?
ਆਏ ਹਾਏ ਪ੍ਰੀ- ਪ੍ਰੀਤ, ਤੂੰ ਤੇ ਮਿਹਣੇ ਦੇਣ ਡੈ ਪਈ ਹੋਰ ਜ਼ਿਆਦਾ ਹੀ ਹੈ।
ਮਿਹਣੇ ਇੱਥੇ ਵੱਡੇ ਮਿਹਣੇ ਕੀ ਹੋਣੇ, ਉਹਨੇ ਤਾਂ ਕੰਮ ਹੀ ਬੜਾ ਵੱਡਾ ਕਰ ਦਿੱਤਾ ਵਾ।
ਮੈਂ ਤੇ ਉਹੋ ਇਹਨੂੰ ਸਮਝਾਉਣ ਡਈ ਆ। ਮੈਂ ਤੇ ਕਹਿਣ ਡਈ ਮੈਂ ਮੈਂ ਕੁੱਤੇ ਖਾਣੀ ਕਰਦੀ। ਪ੍ਰੀਤ, ਏਦਾਂ ਦੇ ਮਿਹਣੇ ਨਹੀਂ ਦੇਈਦੇ। ਚੱਲ ਜੇ ਅਸੀਂ ਇੱਕੋ ਪਿੰਡ ਦੀਆਂ ਵਾ ਭੈਣਾਂ ਭੈਣਾਂ, ਤੇਰੀ ਸੱਸ ਤੇ ਮੈਂ, ਇਹਦਾ ਮਤਲਬ ਇਹ ਤੇ ਨਹੀਂ ਵੀ ਦੂਜੇ ਮਿਹਣੇ ਦੇਈ ਜਾਈਦੇ ਆ।
ਮਾਸੀ ਇੱਕੋ ਪਿੰਡ ਦੀਆਂ ਵਾਂ ਤੇ ਮੈਂ ਹੁਣ ਗੱਲ ਗਾਹ ਕੀਤੀ, ਚੁੱਪ ਕੀਤੀ ਆ। ਇਹ ਜਿਹਨੇ ਵੱਢ ਕੇ ਡੱਕਰੇ ਕਰਦੇ ਨਹੀਂ ਨਿੱਕੇ, ਇਹਦੀ ਜੁਰਤ ਕਿੱਦਾਂ ਪਈ ਆ?
ਵੇਖਾਂ ਕੁੜੀ ਨੇ ਰੋ ਰੋ ਕੇ ਕੀ ਹਾਲ ਕੀਤਾ ਆਪਣਾ।
ਅਸੀਂ ਇੱਥੇ ਸੜ ਸੜ ਕੇ ਸਵਾਹ ਹੋਣ ਡਏ ਆਪਣੇ ਘਰ।
ਇਹੋ ਤੇ ਕੀ ਗੱਲ, ਤੈਨੂੰ ਤੈਨੂੰ ਕੀ ਲੱਗਦਾ ਵੀ ਸਾਨੂੰ ਚੰਗਾ ਲੱਗਾ ਵਾ ਇਹ ਗੱਲ?
ਆ ਲੈਂਦੇ ਇਹ ਜਰਾ ਕਿ ਇਹਨਾਂ ਨੂੰ ਵੇਖੀ ਇਹਦੀ ਸੇਵਾ ਕਿੱਦਾਂ ਕਰਦੇ ਘਰ ਜਾ ਕੇ।
ਨੀ ਚੁੱਪ ਕਰ ਨੀ, ਤਾਂ ਨੂੰ ਚੜੀ ਜਾਂਦੀ ਆ। ਤੇਰੇ ਗੜੀ ਜੋੜੇ ਹੱਥ, ਬੰਦੇ ਮਰਵਾਉਣੇ ਈ ਓ ਹੈਂ, ਫਸ ਫਸ ਮਰਨਗੇ, ਨਵਾਂ ਤਾਜ਼ਾ ਹੋਰ ਨਿਕਲੂਗਾ। ਤੈਨੂੰ ਮੈਂ ਕਹਿੰਦੀ ਚੁੱਪ ਕਰ, ਚੁੱਪ ਕਰ, ਮੈਂ ਉਹਦੀ ਕੁੱਤੇ ਖਾਣੀ ਕਰਦੀ, ਤੂੰ ਜ਼ਿਆਦਾ ਸਿਰ ਤੇ ਚੜੀ ਜਾਂਦੀ ਆ।
ਅੱਛਾ, ਨਾਲੇ ਚੋਰ ਨਾਲੇ ਚਤਰ, ਨਾਲੇ ਏਡਾ ਵੱਡਾ ਕੰਮ ਕਰ ਦਿੱਤਾ ਵਾ।
ਕਿਉਂ, ਕੀ ਗੱਲ ਵਾ? ਉਹ ਸਾਡੀ ਕੁਛ ਲੱਗਦੀ ਨਹੀਂ, ਤਾਂ ਚੜੀ ਜਾਂਦੀ ਤੇ ਮੈਂ ਜਿੰਨਾ ਸਮਝਾਉਣ ਡਈ ਆ।
ਜੇ ਲੱਗਦੀ ਹੁੰਦੀ ਨਾ ਤੇ ਆਹ ਕਰਤੂਤ ਨਾ ਕਰਦੇ।
ਉਹ ਤੇਰੀਆਂ ਮੈਨੂੰ ਲੱਗਦੀਆਂ ਰਲੀਆਂ ਚੁਗੰਡੀਆਂ ਜਿਹੜੀਆਂ ਤੂੰ ਤਾਂ ਬੁੜਕਦੀ ਆ। ਮੈਂ ਤੈਨੂੰ ਸਮਝਾਉਣ ਡਈ ਤੇ ਤੂੰ ਗਾੜੀ ਹੋਰ ਗੱਲਾਂ ਕਰੀ ਜਾਂਦੀ ਆ।
ਆਹੋ, ਮੈਂ ਤਾਂ ਤੇ ਮੁੰਡੇ ਨੂੰ ਜਾ ਕੇ ਕਹਿਣ ਡਈ ਵੀ ਫੜ ਇਹਦੀਆਂ ਬਾਵਾਂ।
ਕੀ ਪਤਾ ਵਾ ਜਿੱਦਾਂ ਦੀ ਡਈ ਤੂੰ ਗੱਲਾਂ ਕਰਨ।
ਉਹਨੂੰ ਅਜੇ ਹੱਥ ਨਹੀਂ ਲੱਗੇ ਕਿਸੇ ਦੇ, ਹੁਣ ਵੇਖੀ ਉਹਨੂੰ ਪਤਾ ਲੱਗਦਾ ਕਿੱਦਾਂ।
ਜਾ ਲਾ ਲਾ ਹੱਥ ਲਾਉਣੇ ਜਿਹੜੇ, ਜਾ ਲਾ ਲਾ।
ਤੇ ਲਾਉਣਾ ਨੀ ਲਾਉਣਾ ਵਾ, ਵੇਖੀ ਦੱਸਦੇ ਰਾਏ ਕਿੱਦਾਂ ਪਾਉਂਦੇ ਉਹਨੂੰ।
ਆਹੋ ਐਡੀ ਤੂੰ ਅੱਛਾ ਜ਼ਿਆਦਾ ਹੀ ਬੋਲਦੀ, ਤੈਨੂੰ ਮੈਂ ਕੁਛ ਸਮਝਾਉਣ ਡਈ, ਤੇਰੇ ਗਾੜੀ ਮੈਂ ਹੱਥ ਜੋੜਨ ਡਈ ਤੇ ਤੂੰ ਗਾੜੀ ਤਾਂ ਚੜੀ ਜਾਂਦੀ।
ਹੱਥ ਜੋੜਨ ਦੇ ਤੇ ਆਪਣੇ ਪੁੱਤ ਵਾਸਤੇ ਜੋੜਨ ਦੇ ਆ, ਮੇਰੇ ਗਾੜੀ ਨਹੀਂ ਜੋੜਨ ਦੇ।
ਇਹ ਕੀ ਗੱਲ, ਤੂੰ ਨੀ ਕੁਛ ਲੱਗਦੀ ਤੇ ਇਹ ਨੀ ਕੁਛ ਲੱਗਦੀ?
ਜੇ ਇਹ ਹੁਣ ਚੁੱਪ ਕੀਤੇ ਰਹੇ ਤੇ ਤੇ ਕੱਲ ਨੂੰ ਉਹਦਾ ਬਾਹਰ ਅੰਦਰ ਨਿਕਲਣਾ ਮੁਸ਼ਕਲ ਕਰ ਦੂਗਾ।
ਕਿਤੇ ਨੀ ਬਾਹਰ ਅੰਦਰ ਨਿਕਲਣਾ, ਇੱਥੇ ਹੀ ਅਸੀਂ। ਚੰਗਾ, ਮੈਂ ਪੁੱਛਦੀ ਆ ਨਾ ਜਾ ਕੇ, ਕਰਦੀ ਇਹਦੀ ਬੇਇੱਜ਼ਤੀ। ਧੜਾ ਝਾਟਾ ਲੱਗਾ ਸਾਡਾ ਲੜੇ, ਜ਼ਿਆਦਾ ਹੀ ਕਿਤੇ ਵਿਗੜੀ ਆ।
ਪੁੱਛੋ ਜਾ ਕੇ ਵੇ, ਪੁੱਛਦਾ ਕਦੋਂ।
ਮੈਂ ਤਾਂ ਕਹਿਣ ਡਈ ਇੱਕ ਵਾਰ ਇੱਥੇ ਗੱਲ ਆ ਰਹੀ, ਤੂੰ ਨੀ ਰਹਿਣ ਦੇਣੀ।
ਵੇਖ ਲਾ, ਆ ਸੁਣ ਲਿਆ ਈ ਉਹ ਆਪਣੇ ਧੀ ਪੁੱਤ ਦਾ ਕਹਿੰਦੇ ਨੀ ਕਸੂਰ ਕੱਢਣਾ, ਤੈਨੂੰ ਹੀ ਕਹਿਣਾ ਹੀ ਹੁਣ ਸਾਰਿਆਂ ਨੇ। ਆ ਮਾਸੀ ਤੇ ਇੰਨਾ ਯਕੀਨ ਕਰਦੀ ਉਹ ਵੀ ਖਰੀਆਂ ਖਰੀਆਂ ਸੁਣਾ ਗਈ ਕਿ ਨਹੀਂ?
ਮੈਨੂੰ ਕੀ ਪਤਾ,
ਬਥੇਰਾ ਕਹਿੰਦੀ ਆ ਮੈਂ ਨਾ ਜਾਇਆ ਕਰ ਨਾ ਜਾਇਆ ਕਰ, ਇੱਕ ਕੰਮ ਕਰ ਲਿਆ ਪਹਿਲਾਂ ਪਾਉਂਦੀ ਉੜਦੀ ਜਾਂਦੀ ਉਧਰ ਨੂੰ। ਸਾਰਿਆਂ ਦੇ ਕਰਵਾਈ ਹੁਣ।
ਮੈਨੂੰ ਕੀ ਪਤਾ ਹੀ ਨਾ ਨਾ ਕੋ ਮੇਰੇ ਨਾਲ ਹੁੰਦਾ ਤੇ ਇੱਥੋਂ ਤੱਕ ਗੱਲ ਹੀ ਨਾ ਹੁੰਦੀ।
ਸਾਰਾ ਪਤਾ ਹੀ ਤੈਨੂੰ, ਸਾਰਾ ਪਤਾ ਹੀ। ਜਾਨੀ ਉਧਰ ਵੰਨ ਸੋਨੇ ਕੱਪੜੇ ਪਾ ਪਾ ਕੇ, ਪਤਾ ਨੀ ਕੀ ਕੀ ਕਰਾਉਣਾ ਅਜੇ।
ਗਰਮ ਰੋਟੀ ਮੰਗਣੀ ਕਿਤੇ ਜੋਬ ਨੂੰ ਗਰਮ ਗਰਮ ਪਰੌਂਠੇ ਤਲ ਕੇ ਦੇਣੇ, ਚਾਹ ਬਣਾ ਬਣਾ ਦਿੰਦੀ ਆ, ਜਿੱਦਾਂ ਦੀ ਚੀਜ਼ ਮੰਗਣੀ ਦੇਣੀ। ਮੇਰੇ ਨਾਲ ਏਡਾ ਵੱਡਾ ਧੋਖਾ ਕੀਤਾ ਬੰਦੇ ਨੇ। ਹਾਏ ਰੱਬਾ, ਮੈਂ ਤੇ ਲੁੱਟੀ ਗਈ।
ਕੁਛ ਨਹੀਂ ਹਾਲ ਹੈ ਜਨਾਨੀ ਦਾ, ਸਵੇਰ ਦੇ ਵੈਣ ਪਾਈ ਜਾਂਦੀ, ਪਤਾ ਨਹੀਂ ਮੈਂ ਕੀ ਕਰਤਾ ਤੇ ਕੀ ਨਹੀਂ, ਰੋਣੋਂ ਨਹੀਂ ਹਟਣ ਡਈ।
ਹੋਇਆ ਕੀ ਆ?
ਤੈਨੂੰ ਨਹੀਂ ਪਤਾ, ਐਡਾ ਵੱਡਾ ਕੰਮ ਹੋ ਗਿਆ, ਮੈਨੂੰ ਪੁੱਛਦਾ ਹੋਇਆ ਕੀ ਆ?
ਕੀ ਹੋਇਆ ਕੰਮ? ਕਿਹੜਾ ਕੰਮ ਹੋਇਆ?
ਲੈ
ਤੂੰ ਤੇ ਐ ਰੋਂਦੀ ਜਿੱਦਾਂ ਮੈਂ ਮਰ ਗਿਆ ਹੁੰਨਾ।
ਮਰਨ ਵਾਲਾ ਵੱਧ ਕੇ ਕਰ ਛੱਡਿਆ ਤੂੰ ਤੇ ਮੈਨੂੰ ਮਰਨ ਮਿੱਟੀ ਕਰਤਾ। ਕਿੱਥੇ ਮੂੰਹ ਦਊਂਗੀ ਮੈਂ? ਤੇ ਲੋਕਾਂ ਦੀਆਂ ਬਾਹਾਂ ਫੜਦਾ ਫਿਰਦਾ, ਮੈਂ ਮਰ ਗਈ ਆ ਤੇ ਮੇਰੀਆਂ ਦੋਵੇਂ ਫੜ ਲਾ।
ਓਹੋ ਮੇਰੀ ਦਵਿੰਦਰ ਗੱਲ ਸਮਝੀ ਦੀ ਹੁੰਦੀ ਆ, ਡਿੱਗਣ ਲੱਗੀ ਮੈਂ ਤਾਂ ਉਹਦੀ ਬਾਂਹ ਫੜੀ, ਉਹਨੂੰ ਮੈਂ ਕੀ ਕਹਿਤਾ?
ਅੱਛਾ ਡਿੱਗਣ ਲੱਗੀ ਤੇ ਤੂੰ ਬਾਂਹ ਫੜ ਲਈ।
ਹਾਂ ਆਹੋ,
ਆ ਜੋਬਨ ਨਹੀਂ ਤੂੰ ਮੈਨੂੰ ਧੋਖਾ ਦੇਣ ਡਿਆ ਵਾ। ਮੈਂ ਅੱਗੇ ਆਖਾਂ ਇੰਨੇ ਇੰਨੇ ਦਿਨ ਲੜਾਈ ਹੋ ਜਾਣੀ, ਕਿਤੇ ਉਸੇ ਵੇਲੇ ਬੋਲ ਪੈਣਾ, ਨਿੱਤ ਲੜਾਈ ਹੋਣੀ, ਹੁਣ ਦਸ ਦਸ ਦਿਨ ਬੋਲਣਾ ਨਾ।
ਇਹ ਕਿਹੜਾ ਧੋਖਾ ਹੋਇਆ ਭਲਾ?
ਮੈਨੂੰ ਕੀ ਪਤਾ ਸੀ ਵੀ ਤੇਰੀਆਂ ਉਧਰ ਕੁੰਡੀਆਂ ਫਸ ਗਈਆਂ ਵਾ।
ਉਹ ਕੋਈ ਸ਼ਰਮ ਵਾਲੀ ਗੱਲ ਕਰਿਆ ਕਰ, ਠੀਕ ਆ? ਉਹ ਡਿੱਗਣ ਲੱਗੀ ਤੇ ਮੈਂ ਉਹ ਵਿੱਚ ਵੱਜੀ ਤੇ ਮੈਂ ਉਹਦੀ ਬਾਂਹ ਫੜੀ ਵੀ।
ਜੋਬਨਾਨ ਜਿੰਨੇ ਮਰਜ਼ੀ ਮਿੱਠੇ ਪੋਚੇ ਮਾਰ ਲਾ, ਹੁਣ ਨੀ ਯਕੀਨ ਰਹਿ ਗਿਆ ਮੈਨੂੰ ਤੇਰੇ ਤੇ।
ਚੱਲ ਨਹੀਂ ਰਹਿ ਗਿਆ ਨਾ ਸਹੀ ਫਿਰ। ਆਹ
ਆ ਵੇਖ ਲਾ, ਸੱਚ ਮੂੰਹ ਨਿਕਲ ਆਇਆ ਵਾ। ਵੇ ਜੇ ਉਹ ਡਿੱਗਦੀ ਸੀ, ਵੇ ਮੈਂ ਤੇਰੀ ਸਾਰੀ ਉਮਰ ਹੋਈ ਮਰ ਗਈ। ਵੇ ਜੇ ਉਹ ਡਿੱਗਦੀ ਸੀ, ਇਹਨੂੰ ਡਿੱਗ ਲੈਣ ਦਿੰਦਾ, ਉਹਦੀ ਲੱਤ ਟੁੱਟ ਜਾਂਦੀ, ਇਹਦੀ ਬਾਂਹ ਟੁੱਟ ਜਾਂਦੀ, ਤੂੰ ਬਾਂਹ ਨਾ ਫੜਦਾ। ਮੈਂ ਜੋਬ ਨਾ
ਨਹੀਂ ਬਾਂਹ ਕਿਸੇ ਦੀ ਫੜਿਆ ਤੇ ਕੋਈ ਗਲਤ ਗੱਲ ਹੋ ਜਾਂਦੀ ਆ?
ਨਾ ਬੜੀ ਸਹੀ ਆ।
ਹਾਂ
ਹੋਰ ਫੜ ਜਾ ਕੇ ਉੱਥੇ ਤੈਨੂੰ ਮੁੰਗਲਾ ਫੇਰਨ, ਉਹ ਜੇ ਤਾਂ ਪਤਾ ਨਹੀਂ ਘਰ ਉਹਨਾਂ ਦੇ ਚ ਕੀ ਕਪੱਤ ਸਿਰਨਾ ਵਾ।
ਜੇ ਆਹ ਗੱਲ ਆ ਨਾ ਫਿਰ ਇਹੀ ਗੱਲ ਠੀਕ ਆ ਜਿੱਦਾਂ ਤੂੰ ਕਹਿੰਦੀ ਆ।
ਫੜਾ ਮੈਂ ਤੇਰੇ ਇਹੋ ਜਿਹੇ ਹੋਣ ਦਾ ਤੇਰੇ ਦਾ, ਤੂੰ ਕੁੱਤੇ ਖਾਣੀ ਕਰਵਾ ਕੇ ਰੱਖਤੀ ਮੇਰੀ ਵੀ ਨਾਲ। ਆਹ ਤੂੰ ਚੰਗੀ ਕੀਤੀ ਤੂੰ?
ਇਹਨੂੰ ਮੈਂ ਕੀ ਕਿਹਾ? ਮਰ ਗਿਆ ਕੋਈ ਸਾਡੇ ਘਰ? ਰੋਈ ਜਾਣ ਡਈ ਸਵੇਰ ਦੀ।
ਲੈ ਮੰਮੀ ਐਡਾ ਵੱਡਾ ਕੰਮ ਕਰ
ਮੇਰੀ ਤੇ ਮਰਨ ਵਾਲੀ ਗੱਲ ਹੋ ਗਈ ਤੇਰੀ। ਵੇ ਵੀ ਉਹ ਸਾਡੀ ਘਰ ਦੀ ਇੱਜ਼ਤ ਹੈ, ਜੇ ਉਹ ਦੇਣ ਆਪਣੇ ਕੱਟਣ ਬਹਿ ਹੀ ਗਈ ਆ ਤੇ ਆਹ ਤੁਸੀਂ ਉਹ ਗੱਲ ਆਹ ਤੂੰ ਚੰਗੀ ਕੀਤੀ ਆ?
ਉਹ ਕੁਛ ਨਹੀਂ ਕਿਹਾ ਉਹਨੂੰ ਮੈਂ, ਬਾਲ ਕੇ ਪੁੱਛ ਲਿਓ। ਆਹ
ਲੈ
ਤੇ ਮੈਂ ਉਧਰੋਂ ਆਈ, ਹੋਰ ਕਿੱਧਰੋਂ ਆਈ ਆ?
ਕੀ ਕਹਿੰਦੀ
ਜੋਬਨ ਜੋਬਨ ਬੰਦੇ ਕਿਉਂ ਮਰਵਾਉਣ ਲੱਗਾ ਤੂੰ? ਤੇਰੀਆਂ ਲੱਤਾਂ ਟੁੱਕਣੀਆਂ ਨਿੱਕੀ ਨਿੱਕੀਆਂ ਕਰਨੀਆਂ ਟਕਾਲੀ ਹੁਣ ਜਕਾ ਹੈ।
ਚੰਗਾ ਵਾ, ਚੰਗਾ ਫਾਇਦੇ ਨੇ ਚੁੱਕਣੇ।
ਵੇਖ ਲੈ ਨਹੀਂ ਉਹ ਜਿੰਨ ਨਹੀਂ, ਮੈਂ ਤੇ ਕੁੜੀ ਨੂੰ ਕਹਿਣ ਡਈ, ਮੈਂ ਕਿਹਾ ਗੱਲ ਆਪਣੇ ਤੱਕ ਰੱਖੇ, ਉਹਨੇ ਤੇ ਪ੍ਰੀਤ ਨੂੰ ਕਰਤੀ। ਤੇ ਹੁਣ ਤੈਨੂੰ ਪਤਾ ਨਾ ਕੀ ਬਣਨਾ, ਪਿੰਦਰ ਸੋਹ ਦਾ ਪਤਾ ਨਾ ਤੈਨੂੰ ਹੈ?
ਤਾਂ ਪਤਾ ਮੈਨੂੰ, ਖਾ ਨਹੀਂ ਚੱਲਿਆ ਪਿੰਦਰ ਆਹ
ਵੇ ਹੈ
ਲੈ ਮੰਮੀ ਡਰਦਾ ਨਹੀਂ ਆ, ਉਹਨੂੰ ਕਹ ਲੱਤ ਆ ਗਈ, ਇਹਨੂੰ ਵੱਢ ਕੇ ਨਿਗਾਹ ਨਿਗਾਹ ਕਰਦਾ ਇਹਨੂੰ।
ਨਹੀਂ ਉਹਨਾਂ ਕਰਨਾ ਵਾ। ਵੇ ਵੇ ਹੁਣ ਤੂੰ ਜਾਈ ਉਧਰ। ਵੇ ਮੈਂ ਤੇ ਕਿਹਾ ਸੀ ਵੀ ਆਂਦੇ ਹੁੰਦੇ ਜੇ ਉਹ ਵਸਣ ਡਈ ਆ ਤੇ ਤੁਹਾਡੇ ਵਰਗੇ ਨੀ ਉਹਨੂੰ ਟਿਕਣ ਦਿੰਦੇ ਆ। ਤੂੰ ਬਾਹਰ ਉਹਨਾਂ ਦੀਆਂ ਰਾਖੀਆਂ ਕਰਨੀਆਂ ਸੀ, ਘਰੇ ਹੀ ਆਉਂਦੇ ਹੁੰਦੇ ਖੇ- ਖੇਤ ਵਾਲੀ ਗੱਲ ਹੋ ਗਈ ਵੀ ਘਰੇ ਹੀ ਇੱਜੜ ਜਿਹੜੇ ਖਾਣ ਡੈ ਪਏ ਤੇ ਖੇਤ ਕਿੱਥੇ ਜਾਊਗਾ?
ਨਹੀਂ ਇੱਕ ਡਿੱਗਦੀ ਦੀ ਬਾਹ ਫੜ ਲਈ, ਮੈਂ ਖਾ ਗਿਆ ਉਹਨੂੰ।
ਮੰਮੀ ਡਿੱਗਣ ਦਿੰਦਾ ਮੰਮੀ, ਇਹ ਆ ਗਿਆ ਤੂੰ ਬੋਲਣ ਦਿੰਦਾ ਆ ਕੰਮ ਤੇਰਾ ਕਰਦਾ ਬਹੁਤ ਫੜਦਾ ਤੈਨੂੰ।
ਵੇ ਡਿੱਗਣ ਦਿੰਦਾ, ਡਿੱਗਣ ਦਿੰਦਾ। ਵੇ ਕੁੜੀ ਤੇ ਵਿਸ਼ਵਾਸ ਹੀ ਨਾ, ਵੇ ਕੁੜੀ ਤੇ ਮੈਨੂੰ ਵਿਸ਼ਵਾਸ ਹੀ, ਪਰ ਤੂੰ ਜਿਹੜਾ ਨਾ ਤੂੰ ਤੇ ਹੈ ਹੀ ਲੈ ਲੱਥਿਆਂ ਕਿਤੇ, ਤੂੰ ਕਿੱਦਾਂ ਦਾ ਕਿਤੇ ਜੰਮਿਆ ਤੇ ਤੂੰ ਉਦੋਂ ਹੀ ਕਿਤੇ ਤੇਰੀਆਂ ਰਗਾਂ ਘੁੱਟ ਦਿੰਦੀ ਤੇ ਚੰਗਾ ਸੀ ਤੇਰੀਆਂ ਇਹੋ ਜਿਹੇ ਦੀਆਂ।
ਅੱਛਾ
ਵਧੀਆ ਕਰਨਾ ਮੇਰਾ ਤੇਰਾ ਬੇੜਾ ਗਰਕ ਕਰਦੇ।
ਹੈਂ
ਮੈਂ ਇੰਨਾ ਵਿਸ਼ਵਾਸ ਇਹ ਬੰਦੇ ਤੇ ਕੀਤਾ ਮੰਮੀ।
ਹੁਣ ਉਹ ਜਿਹੜੀ ਉਹ ਮਰਨ ਡਈ ਵੱਖਰੀ, ਉਧਰ ਉਹ ਵੱਖਰੀ ਮੈਂ ਗਈ ਜੇ ਤੇ ਉਹਨੂੰ ਮੈਂ ਜੇ ਕਿਹਾ ਵੀ ਆਪਣੇ ਤੱਕ ਗੱਲ ਰੱਖੀ, ਉਹਨੇ ਮਾਰ ਕਿਤੇ ਪ੍ਰੀਤ ਨੂੰ ਦੱਸਤਾ ਜਿਹੜੀ ਅੱਗੇ ਨੀ ਟਿਕਣ ਦਿੰਦੀ।
ਆਹ, ਕੁਛ ਨਹੀਂ, ਜਿਹੜਾ ਫਾਹ ਦੇਣਾ ਦੇ ਦੇ ਮੈਨੂੰ।
ਮੈਂ ਹੁਣ ਕਿਹੜੇ ਖੂਹ ਚ ਪਵਾਂ, ਦੱਸ ਦੇ।
ਲੈ
ਆਹ।
ਤੇ ਕੋਈ ਨੀ, ਕੋਈ ਨੀ, ਤੂੰ ਬਾਹਰ ਚੱਲ, ਤੇਰੇ ਲੱਤਾਂ ਹਾਵੇ ਦਾਤ ਲੈ ਕੇ
ਡਰਦਾ ਇਹਨੇ ਸੱਚੀਆਂ ਗੱਲਾਂ
ਕੋਈ ਨਹੀਂ, ਬਾਹਰ ਮੈਂ ਕਿਹੜਾ ਜਾਣਾ ਨਹੀਂ ਆ।
ਉੱਥੇ ਬੈਠਾ। ਉਹ ਪ੍ਰੀਤ ਨੂੰ ਜਿਹਨੂੰ ਤੂੰ ਕਹਿੰਦਾ ਨਾ ਵੱਡੀ ਭਾਬੀ, ਉਹਨੇ ਹੀ ਦਾਤ ਲੈ ਕੇ ਤਿੱਖਾ ਕਰਾ ਕੇ ਹੁਣ ਤੇਰੇ ਹੱਥ ਰਾਹ 'ਚ ਬੈਠਾ ਈ।
ਉਹ ਤੇ ਉਦਾਂ ਤਵਾ ਲਾਉਂਦੀ ਉੱਤੇ, ਮੈਂ ਤਾਂ ਉਹਨੂੰ ਮਾੜੀ ਚੰਗੀ ਕਹੀ ਨਹੀਂ।
ਕੋਈ ਗੱਲ ਨੀ।
ਮੈਂ ਵੀ ਆਪਣੇ ਪੇਕਿਆਂ ਨੂੰ ਫੋਨ ਕਰ
ਵੇ ਤੇਰੀ ਕਿੱਦਾਂ ਹਿੰਮਤ ਪੈ ਗਈ? ਤੇਰੀ ਕਿੱਦਾਂ ਹਿੰਮਤ ਪੈ ਗਈ?
ਨਹੀਂ, ਜੇ ਕੋਈ ਬੰਦਾ ਡਿੱਗਣ ਲੱਗਾ ਲਾਗੂ ਤੇ ਜਾਣ ਡਿਆ, ਪਹਿਲਾਂ ਤੇ ਉਹ ਖਾਈ ਮੇਰੇ ਨਾਲ ਤੇ ਮੈਂ ਡਿੱਗਣਾ ਜਾਵੇ ਬਾਂਹ ਫੜੀ, ਬਸ ਇਹੀ
ਹਾਏ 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 ਹਾਏ
ਮੈਂ ਸਭ ਕੁਝ ਵੇਖਿਆ ਵਾ, ਹੁਣ ਕਿਹਦੇ ਨਾਲ ਖਿਆ ਵਾ, ਮੇਰਾ
ਇਹਨੇ ਵੇਖਿਆ।
ਹਾਏ ਹਾਏ।
ਸਭ ਕੁਝ ਵੇਖਿਆ ਵਾ। ਉਹ ਸੀਸੀ ਉਹ ਸੀਸੀ ਟੀਵੀ ਕੈਮਰੇ ਤੋਂ ਵੀ ਅੱਖਾਂ ਤੋਂ ਓਹਲੇ ਹੋ ਜਾਂਦਾ, ਪਰ ਮੇਰੀ ਅੱਖਾਂ ਤੋਂ ਓਹਲੇ ਨਹੀਂ ਹੋਇਆ ਜਿੱਦਾਂ ਦੀ ਤੂੰ ਕਰਤੂਤ ਕੀਤੀ ਆ।
ਤੂੰ ਤੇ ਬਹੁਤ ਹੋਵੇ ਨਹੀਂ ਆ, ਤੇਰਾ ਤੇ ਧਿਆਨ ਹੀ ਰਸੋਈ ਚੋਂ ਬਾਹਰ ਹੁੰਦਾ ਵਾ।
ਏਦਾਂ ਹੀ ਆ ਫਿਰ।
ਤੇ ਫੇਰ ਉਹਨੇ ਜੋ ਵੇਖਿਆ ਫਿਰ ਉਹ ਦੱਸਣ ਡਈ ਆ।
ਹਾਂ।
ਵੇਖ ਲਾ, ਤੂੰ ਆਪਣੀ ਗਲਤੀ ਕਿਉਂ ਨਹੀਂ ਮੰਨਦਾ? ਤੈਨੂੰ ਕੀ ਗੱਲ ਵਾ?
ਜੇ ਮੇਰੇ ਕੋ ਹੋਈ ਨਾ ਗਲਤੀ ਤੇ ਮੈਂ ਉਹਨੂੰ ਪੁੱਛ ਲੈਣਾ, ਉਹ ਕਦੇ ਗਲੇਡੂ ਕੱਢਣ ਲਈ ਘਰ ਜਾਵੇ ਆਪਣੇ।
ਹੈਂ? ਮੇਰੀ ਗੱਲ ਸੁਣ, ਤੈਨੂੰ ਮੈਂ ਕਹਿਣ ਡਈ ਆ ਭਲੇ ਮਾਨਸਾ ਵਾਂਗੂ ਜਾ ਕੇ ਨਾ ਤੇ ਪਹਿਲਾਂ ਪ੍ਰੀਤ ਨੂੰ ਲੋਲੇ ਪੱਪੇ ਕਰਕੇ ਤੇ ਉਹਦੇ ਕੁੜੀ ਲਾਗੇ ਲੈ ਜਾ ਤੇ ਮਾਫੀ ਮੰਗ ਲੈ ਜਾ ਕੇ।
ਨਹੀਂ, ਮੈਂ ਕਾਹਦੀ ਮਾਫੀ ਮੰਗਾ? ਉਹਨੂੰ ਮੈਂ ਖਾ ਲਿਆ ਵਾ, ਬਾਂਹ ਹੀ ਫੜੀ ਉਹਦੀ।
ਵੇਖ ਇਹਦੀ ਤਵਾ ਕਿੱਦਾਂ ਵਿਗੜੀ।
ਹਾਏ ਮਾਤਾ, ਮੈਨੂੰ ਨਹੀਂ ਪਤਾ, ਮੈਨੂੰ ਵੀ ਕਿਰਾਇਆ ਦੇ, ਮੈਂ ਆਪਣੇ ਪੇਕੇ ਜਾਵਾਂ, ਮੇਰਾ ਇੱਥੇ ਕੀ ਰਹਿ ਗਿਆ ਮੈਂ ਨੀ ਰਹਿਣਾ।
ਆ ਹੋਣੀਏ, ਤੈਨੂੰ ਕਿਰਾਏ ਦੀ ਲੱਗੀ ਰਹਿੰਦੀ, ਤੈਨੂੰ ਘਰ ਨੂੰ ਅੱਗ ਲੱਗੀ, ਕੁੱਤਾ ਰੂੜੀ ਦੇ, ਉਹ ਹਿਸਾਬ ਤੇਰਾ ਵਾ।
ਮੇਰਾ ਘਰ ਬਰਬਾਦ ਹੋ ਗਿਆ, ਤੈਨੂੰ ਮਾਸਾ ਨਹੀਂ ਆ।
ਅਕਲ ਹੈ ਨਹੀਂ ਤੈਨੂੰ ਮਾਸਾ ਵੀ।
ਉਹ ਕਹਿ ਨਹੀਂ ਗਿਆ ਮੈਂ ਉਹਨੂੰ ਖਾ ਗਿਆ ਵਾ। ਨਹੀਂ, ਮੇਰਾ ਤੇ ਜ਼ਿੰਦਗੀ ਖਰਾਬ ਕਰਤੀ ਹੈ ਬੰਦੇ ਨੇ।
ਦਵਿੰਦਰ, ਅਕਲ ਨਾਲ ਕੰਮ ਲੈ ਚੰਗਾ, ਜਾ ਦਫਾ ਵਾ, ਤੁਸੀਂ ਤਾਂ ਖਾ ਹੀ ਲਿਆ ਕਿਤੇ ਮੈਨੂੰ।
ਆਹੋ, ਆਪਣੇ ਪੁੱਤ ਨੂੰ ਨਾ ਕਹਾ ਕੀ।